ਸਤਿ ਸ਼੍ਰੀ ਅਕਾਲ ਦੋਸਤੋ। ਤਾਂ ਕਿਸਾਨ ਜਿਹੜੇ ਨੇ ਉਹ ਇਸ ਵੇਲੇ ਲੰਗਰ ਪ੍ਰਸ਼ਾਦਾ ਛਕ ਰਹੇ ਨੇ, ਆਪਣੀਆਂ ਟਰਾਲੀਆਂ ਦੇ ਵਿੱਚ ਆਰਾਮ ਕਰਨ ਲੱਗੇ ਨੇ, ਕਿਉਂਕਿ ਸਾਰਾ ਦਿਨ ਜੇ ਦੇਖਿਆ ਜਾਵੇ ਤਾਂ ਹਰਿਆਣਾ ਪੁਲਿਸ ਦੇ ਨਾਲ ਜੱਦੋ ਜਹਿਦ ਰਹੀ ਆ। ਲਗਾਤਾਰ ਕਈ ਘੰਟੇ ਜਿਹੜੀ ਆ ਟੀਅਰ ਗੈਸ ਦਾ ਸਾਹਮਣਾ ਕੀਤਾ। ਤਾਂ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਦੇਖੋ ਦੇਖੋ ਭਾਜੀ, ਸੌਖਾ ਨਹੀਂ ਹੁੰਦਾ ਸੜਕਾਂ ਤੇ ਰਾਤਾਂ ਗੁਜ਼ਾਰਨਾ, ਇਹ ਕਿਸਾਨਾਂ ਦੇ ਕਿਸਮਤ 'ਚ ਹੀ ਨੇ। ਰੋਟੀ ਤਿਆਰ ਹੋ ਰਹੀ ਹੈ, ਆ ਦੇਖੋ ਤਸਵੀਰ ਦੇਖੋ ਤੁਸੀਂ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਲਗਾਤਾਰ ਸਿੱਧੀਆਂ ਤਸਵੀਰਾਂ ਨੇ ਤੁਹਾਨੂੰ। ਹਜੇ ਵੀ ਦੇਖੋ, ਹਜੇ ਵੀ ਟੀਅਰ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ ਸਾਰਾ ਦਿਨ ਲਗਾਤਾਰ ਟੀਅਰ।
ਕੋਈ ਗੱਲ ਨਹੀਂ ਭਾਈ, ਛੱਡ।
ਬਾਬਾ ਜੀ, ਕਹਿਣਾ ਚਾਹੁੰਦੇ ਹੋ ਕੁਛ?
ਨਹੀਂ ਬਾਈ ਜੀ, ਕੋਈ ਕਹਿਣਾ ਨਹੀਂ। ਆਪਾਂ ਕੀ ਕਹਿਣਾ ਹੈ, ਮੈਂ ਕੋਈ ਗੱਲ ਨਹੀਂ, ਛੱਡ ਲੈਂਦੇ, ਉਹਨਾਂ ਦੀ ਨੌਕਰੀ ਆ, ਨੌਕਰੀ ਪੇਸ਼ੀ ਵਾਲੇ ਬੰਦੇ ਗੜੀ ਵੀ।
ਵਾਹ ਜੀ ਵਾਹ, ਕਿੰਨੀ ਕਿੰਨੀ ਜ਼ਬਰਦਸਤ ਪੇਸ਼ੈਂਸ ਹੈ।
ਹਾਂਜੀ
ਸਾਰਾ ਦਿਨ ਟੀਅਰ ਗੈਸ ਸਹਿਣ ਤੋਂ ਬਾਅਦ ਵੀ ਕਿਹਾ ਜਾਂਦਾ ਹੈ ਕਿ ਉਹ ਨੌ ਨੌਕਰੀ ਪੇਸ਼ੇ ਵਾਲੇ ਬੰਦੇ ਨੇ।
ਹਾਂਜੀ, ਢਿੱਡ ਬਦਲੇ ਸਾਰਿਆਂ ਨੂੰ ਕਰਨਾ ਪੈਣਾ, ਢਿੱਡ ਬਦਲੇ ਕਰਨਾ ਪੈਣ ਡਿਆ ਉਹਨਾਂ ਨੂੰ ਵੀ।
ਸਲਾਮ ਹੈ ਭਾਜੀ ਤੁਹਾਨੂੰ।
ਹਾਂਜੀ, ਢਿੱਡ ਬਦਲੇ ਉਹਨਾਂ ਨੂੰ ਕਰਨਾ ਪੈਣ ਡਿਆ। ਕਿਸੇ ਦਾ ਜੀ ਨਹੀਂ ਕਹਿੰਦਾ ਵੀ, ਕਿਸੇ ਦਾ ਜੀ ਨਹੀਂ ਕਰਦਾ ਵੀ ਆਪਾਂ ਅਗਲੇ ਨਾਲ ਇਦਾਂ ਕਰੀਏ।
ਹਾਂ
ਉਹ ਵੀ ਇਨਸਾਨ ਆ, ਆਪਾਂ ਵੀ ਇਨਸਾਨ ਆ, ਪਰ ਜੋ ਢਿੱਡ ਆ ਨਾ, ਢਿੱਡ ਸਭ ਕੁਝ ਕਰਾ ਦਿੰਦਾ।
ਹੂੰ।
ਇੰਨੀਆਂ ਬੇਨਤੀਆਂ ਭਾਜੀ।